ਵੀਜ਼ਾ ਅੰਬੈਸੀ ਨੇ ਲਾਉਣਾ ਤੇ ਸਾਈਨ ਉਹ ਬਾਬੇ ਦੇ ਕਰਾਉਂਦੇ ਆ ਜਾ ਕੇ, ਉਹ ਕੋਈ ਅੰਬੈਸਡਰ ਥੋੜੀ ਨਾ।
ਹੂੰ। ਹਾਂ, ਤਾਂ ਉਹ ਕਹਿੰਦੇ ਵੀ ਇਹੋ ਜਿਹੇ ਥਾਵਾਂ ਤੋਂ ਦਾਤਾਂ ਮਿਲਦੀਆਂ ਇੱਥੇ।
ਮਹਿੰਦੀ ਲਾ ਕੇ ਤੇ ਚੂੜੀਆਂ ਪਾ ਲਵੇ ਤੇ ਹੋਰ ਉਹ ਫਿਰ ਵਾਲ ਜੇ ਘੁਮਾ ਲਏ, ਐ ਕਰ ਲਿਆ। ਨੁਸਰਤ ਫਤਿਹ ਅਲੀ ਸਾਹਿਬ ਨੇ ਤਾਂ ਬੜੀ ਇੱਕ ਦਾਤ ਦਿੱਤੀ ਸੀਗੀ ਮਿਊਜ਼ਿਕ ਵਰਲਡ ਨੂੰ, ਪਰ ਉਹ ਮੈਨੂੰ ਨਹੀਂ ਸਮਝ ਆਉਂਦੀ, ਉਹ ਸਾਰਾ ਗੀਤ ਹੀ ਉਹਨਾਂ ਦੇ ਚੱਲਦੇ ਆ। ਉਹ ਸਵੇਰੀ ਕੈਸਟ ਜੀ ਲਾ ਲੈਂਦੇ ਆ, ਤੁਸੀਂ ਕਿਸੇ ਹੀ ਪਿੰਡ ਚੱਲ ਜਿਓ।
ਹਾਂ, ਬਿਲਕੁਲ। ਕੋਈ ਕਹਿੰਦਾ ਮੈਂ ਗੁਲਾਮ ਆ ਜੀ, ਕੋਈ ਕਹਿੰਦਾ ਗੁਰੂ ਸਾਹਿਬ ਨੇ ਤਾਂ ਆਜ਼ਾਦ ਕੀਤਾ ਸਾਨੂੰ।
ਹਾਂਜੀ ਹਾਂਜੀ, ਜਿਵੇਂ ਉਹ ਇਸਲਾਮ ਦੇ ਵਿੱਚੋਂ ਨਾਮ ਪੜ੍ਹਦੇ ਆ ਜੀ, ਉਹ ਵੀ ਹਾਂਜੀ ਹਾਂਜੀ, ਸ਼ਾਹ ਸਰਕਾਰ, ਸਾਈਂ ਸਰਕਾਰ, ਗੁਲਾਮ ਸਰਕਾਰ, ਇਹੋ ਜਿਹਾ ਕੋਈ ਕਰ ਲੈਂਦੇ ਆ ਜੀ।
ਹਾਂ, ਉਹ ਨਾਲ ਜੋੜ ਲੈਂਦੇ ਆ। ਹਾਂ
ਕਿਤੇ ਮਹਿੰਦੀਆਂ ਲਵਾਉਂਦੇ ਆ, ਤੁਸੀਂ ਦੇਖਿਆ ਹੋਣਾ ਕਈ ਬਾਬੇ ਜਿਸ ਤਰ੍ਹਾਂ ਉਹ ਝਾਂਜਰਾਂ ਵੀ ਪਾਈਆਂ, ਥੱਲੇ ਮਹਿੰਦੀ, ਚੂੜੀਆਂ ਪਾਉਂਦੇ ਆ।
ਹਾਂ, ਝਾਂਜਰਾਂ ਪਾਈ ਫਿਰਦੇ ਆ। ਹੂੰ। ਇਹ ਜਿਹੜੇ ਸੱਚਖੰਡ ਦਾ ਜ਼ਿਕਰ ਹੁੰਦਾ ਇਹ ਇਹੀ ਹੈ।
ਇਹ ਸੱਚਖੰਡ ਬਾਹਰ ਦੇਖਾਂਗੇ ਤਾਂ ਆਹ ਖਾਲੀ ਆ, ਤੇ ਅੱਖਾਂ ਬੰਦ ਕਰ ਲੈਂਦੇ ਆ ਤੇ ਸਪੇਸ ਨੂੰ ਸੱਚਖੰਡ ਕਿਹਾ। ਅੱਖਾਂ ਬੰਦ ਕਰਕੇ ਜਿਹੜਾ ਸਾਹਮਣੇ ਸਪੇਸ ਆ, ਤੁਸੀਂ ਦੇਖੋ ਇਹ ਨਜ਼ਰ ਆ ਰਿਹਾ, ਇਹਦੇ 'ਚ ਸਾਹਮਣੇ ਜੋਤ ਪ੍ਰਗਟ ਹੁੰਦੀ ਆ, ਉਹ ਆਤਮਿਕ ਜੋਤ ਆ। ਬਾਕੀ ਜਿਹੜੇ ਹੁਣ ਆਪਾਂ ਚੁਪਹਿਰਾ ਸਾਹਿਬ ਦੀ ਗੱਲ ਕਰਦੇ ਸੀ, ਗੁਰਬਾਣੀ ਤਾਂ ਇਹ ਕਹਿੰਦੀ ਆ ਵੀ ਤੁਸੀਂ ਥਿਰ ਘਰ ਚ ਆ ਜਾਓ, ਤੁਹਾਡੇ ਕਾਰਜ ਮੈਂ ਆਪ ਸਵਾਰੂੰਗਾ, ਸਿਮਰਨ ਕਰੋ।
ਹੂੰ
ਪਹਿਲੀ ਗੱਲ ਕਾਰਜ ਤਾਂ ਇਹ ਆ ਕਿ ਜਦੋਂ ਸਾਨੂੰ ਸੰਸਾਰ 'ਚ ਭੇਜਿਆ ਗਿਆ ਤੇ ਹਰ ਇੱਕ ਨੂੰ ਅਨਾਥ ਨਹੀਂ ਭੇਜਿਆ ਗਿਆ, ਉਹਨੂੰ ਪੂਰਾ ਪਰਟੀਕੂਲਰ ਉਹਦਾ ਕਿਰਤ ਦੇ ਕੇ, ਉਹਦੇ ਸੰਜੋਗ, ਉਹਦਾ ਦੁੱਖ ਸੁੱਖ ਸਭ ਕੁਝ ਭੰਡਾਰੇ ਪਾ ਕੇ ਇੱਕ ਖੇਡ ਖੇਡਣ ਲਈ ਇੱਥੇ ਭੇਜਿਆ ਗਿਆ। ਸਰੀਰ ਨੂੰ ਇੱਕ ਪਲੇਟਫਾਰਮ ਬਣਾ ਦਿੱਤਾ ਗਿਆ। ਇਸ ਪਲੇਟਫਾਰਮ ਤੇ ਆ ਕੇ ਆਪਾਂ ਪਾਪ ਪੁੰਨ ਦੀ, ਜਤੀ ਸਤੀਆਂ ਦੀ ਆਪਾਂ ਖੇਡ ਖੇਡਣੀ ਆ।
ਹੂੰ
ਤਾਂ ਕਿਰਤ ਭਇਆ ਪਰਵਾਨਾ ਲਿਖਿਆ, ਬਹੁੜ ਹੁਕਮ ਨਾ ਹੋਈ, ਸਾਰਾ ਪਰਵਾਨਾ ਆਪਾਂ ਲੈ ਕੇ ਆਏ ਆ। ਤੇ ਫਿਰ ਵੀ ਜੇ ਮਹਾਰਾਜ ਕਹਿੰਦੇ ਤੁਹਾਨੂੰ ਉੱਥੇ ਜਾ ਕੇ ਕੋਈ ਦਿੱਕਤ ਆਉਂਦੀ ਆ ਤਾਂ ਤੁਸੀਂ ਸਿਮਰਨ ਕਰੋ, ਅੰਤਰ ਧਿਆਨ ਹੋਵੋ, ਸੁਨ ਸਮਾਧ ਅਨਹਤ ਤੈਨਾਦ ਕਹਿਣ ਨਾ ਜਾਈ ਚਰਜ ਵਿਸਮਾਦ, ਅੰਤਰਗਤ ਆਓ, ਧਿਆਨ ਦੇ ਵਿੱਚ ਆ ਕੇ ਮੇਰੇ ਨਾਲ ਵਿਚਾਰ ਕਰੋ, ਜੋ ਤੁਹਾਨੂੰ ਚਾਹੀਦਾ ਲੈ ਲਓ।
ਹੂੰ।
ਠੀਕ ਹੈ ਜੀ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ, ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ ਜੋ ਹਰ ਹਿਰਦੇ ਸਦਾ ਵਸਾਏ। ਬਾਣੀ ਕਹਿੰਦੀ ਵੀ ਤੂੰ ਜੋ ਮਰਜ਼ੀ ਲੈ ਲਓ। ਹੁਣ ਜਦੋਂ ਇਸ ਚੀਜ਼ ਦਾ ਭੇਤ ਨਹੀਂ ਹੈ, ਥਿਰ ਘਰ ਕੀ ਹੈ, ਸ਼ਬਦ ਕੀ ਹੈ, ਤਾਂ ਫਿਰ ਇੱਕ ਆਪਸ਼ਨ ਇਹ ਹੁੰਦੀ ਆ ਵੀ ਸਾਡੇ ਮਨ ਦੇ ਵਿੱਚ ਤਮੰਨਾ ਆ ਵੀ ਸਾਡਾ ਕਾਰਜ ਨਹੀਂ ਪੂਰਾ ਹੋ ਰਿਹਾ, ਸਾਡਾ ਵੀਜ਼ਾ ਨਹੀਂ ਲੱਗ ਰਿਹਾ, ਸਾਡੀ ਬੇਟੀ ਦਾ ਬੇਟੇ ਦਾ ਵਿਆਹ ਨਹੀਂ ਹੋ ਰਿਹਾ, ਪੋਤਾ ਪੋਤੀ ਨਹੀਂ ਹੋ ਰਿਹਾ, ਤਾਂ ਫਿਰ ਆਪਾਂ ਸੰਸਾਰ ਦੇ ਵਿੱਚ ਜਾਂਦੇ ਹਾਂ। ਤਾਂ ਉੱਥੇ ਫਿਰ ਆਪਾਂ ਪਿਛਲੀ ਵਾਰੀ ਵੀ ਸ਼ਾਇਦ ਗੱਲ ਕੀਤੀ ਸੀ, ਲਾਅ ਆਫ ਐਨਰਜੀ ਕੰਮ ਕਰਦਾ।
ਜੀ।
ਉਹਦੇ ਵਿੱਚ ਫਿਰ ਆਪਾਂ ਨੂੰ ਜਿਵੇਂ 3 ਘੰਟੇ ਤੁਸੀਂ ਨਾਲ ਤਾਂ ਉਹ ਚੀਜ਼ ਸਿਮਰਦੇ ਹੋ ਵੀ ਮੇਰਾ ਆਹ ਕੰਮ ਹੋ ਜੇ, ਨਾਲ ਤੁਸੀਂ ਬਾਣੀ ਪੜ੍ਹੀ ਜਾਂਦੇ ਹੋ ਬਈ ਇੱਕ ਓੰਕਾਰ ਸਤਿਨਾਮ ਕਰਤਾ, ਉਹ ਛੇਤੀ ਛੇਤੀ ਪੜ੍ਹਦੇ ਆ।
ਹੂੰ ਹੂੰ।
ਤਾਂ ਤੁਸੀਂ ਬਾਣੀ ਆਪਾਂ ਜਦੋਂ ਪੜ੍ਹਦੇ ਆ ਨਾ, ਦੇਖਿਆ ਹੋਣਾ ਇੱਕ ਐਨਰਜੀ ਕ੍ਰੀਏਟ ਹੁੰਦੀ ਆ। ਪਾਠ ਕਰੋ ਤੇ ਐਂ ਲੱਗਦਾ ਜਿਵੇਂ ਸਾਰਾ ਸਰੀਰ ਸਾਫ਼ ਹੋ ਗਿਆ ਹੋਵੇ, ਐਨਰਜੀ ਤਾਂ ਹੈ ਨਾ ਉਹਦੇ 'ਚ।
ਜੀ ਜੀ।
ਉਹ ਜਿਵੇਂ 3 ਘੰਟੇ 40 ਦਿਨ ਕੀਤੀ, ਪੂਰੀ ਜੋਤ ਲਾ ਲਈ ਅੱਗੇ, ਐ ਪੂਰਾ ਵਿਛਾ ਲਿਆ ਉਹਨੂੰ, ਸਾਰਾ ਸਾਫ਼ ਕਰਕੇ ਕਲੀਨ ਹੋ ਕੇ ਇੱਕ ਚਿੱਤ ਹੋ ਕੇ, ਉਹਦੇ ਨਾਲ ਐਨਰਜੀ ਹੋਰ ਬੂਸਟ ਹੋ ਗਈ। ਤਾਂ ਜਿਹੜਾ ਕਰਮ ਹੁੰਦਾ ਨਾ, ਇਹ ਕਰਮ ਵੀ ਜਿਹੜਾ ਹੈਗਾ ਇਹ ਤੱਤਾਂ ਦੇ ਵਿੱਚ ਹੋ ਕੇ ਚੱਲਦਾ, ਵੀ ਜਿਵੇਂ ਆਪਣੀ ਕੋਈ ਵੀ ਐਨਰਜੀ ਹੀ ਇੱਕ ਕਰਮ ਆ। ਜੇ ਆਪਾਂ ਕਰਮ ਨੂੰ ਖੋਲੀਏ ਤਾਂ ਤੁਹਾਨੂੰ ਪਹਿਲਾਂ ਸੋਚ ਆਈ ਵੀ ਮੈਂ ਆਹ ਕੰਮ ਕਰਾਂ, ਠੀਕ ਆ ਜੀ, ਉਹ ਸੋਚ ਅੰਦਰੋਂ ਬਣੀ, ਤੁਸੀਂ ਸੋਚਿਆ ਕਿ ਆਪਾਂ ਕੋਈ ਗੱਡੀ ਲੈਂਦੇ ਹਾਂ, ਉਹ ਸੋਚ ਆਈ, ਫਿਰ ਉਹ ਸੋਚ ਨੂੰ ਫੁੱਲਫਿਲ ਕਰਨ ਦੇ ਲਈ ਤੁਸੀਂ ਤੁਰ ਪਏ, ਹੱਥ ਪੈਰ ਹਿੱਲੇ, ਹੋਰ ਹੋਏ, ਉੱਥੇ ਜਾ ਕੇ ਆਪਾਂ ਗੱਡੀ ਪਰਚੇਜ਼ ਕੀਤੀ, ਇਹ ਇੱਕ ਐਨਰਜੀ ਬਣ ਗਈ।
ਬਿਲਕੁਲ। ਹੂੰ ਹੂੰ ਪਹਿਲਾਂ ਕਨਸੀਵ ਕੀਤੀ ਕੋਈ ਚੀਜ਼, ਫਿਰ ਆਪਾਂ ਇਹ ਮੰਨਦੇ ਹਾਂ ਵੀ ਮੈਂ ਕਰ ਲੂੰ, ਬਲੀਵ ਕਰਦੇ ਹਾਂ, ਫਿਰ ਹੌਲੀ ਹੌਲੀ ਅਚੀਵ ਕਰ ਲੈਂਦੇ ਹਾਂ ਉਹ।
ਹਾਂਜੀ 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 ਹਾਂਜੀ। ਤੇ ਪੈਸੇ ਪਾਸੇ ਆਪਾਂ ਦੇਵਾਂਗੇ, ਪੈਸਾ ਵੀ ਆਪਾਂ ਜਿੰਨੀ ਕੁ ਐਨਰਜੀ ਆਪਣੇ ਕੋਲ ਹੈਗੀ ਸੀ ਉਹ ਇਕੱਠਾ ਹੈਗਾ, ਉਹਨੂੰ ਚੱਕਿਆ। ਹੁਣ ਕੋਈ ਉਹਦੇ ਵਿੱਚ ਰੁਕਾਵਟ ਆ ਗਈ, ਤਾਂ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, 3-4 ਘੰਟੇ ਪੜ੍ਹੀ, 40 ਦਿਨ ਪੜ੍ਹੀ, ਉਹ ਐਨਰਜੀ ਬੂਸਟ ਹੋ ਕੇ ਸਾਡੇ ਮਨ ਦੇ ਵਿੱਚ ਪ੍ਰੀਜ਼ਰਵ ਹੋਈ ਜਾਂਦੀ ਆ, ਤਾਂ ਉਹ ਕੰਮ ਨਿਕਲ ਗਿਆ। ਹੁਣ ਉਹ ਇੱਕ ਪਾਸੋਂ ਤਾਂ ਆਪਾਂ ਕਹਿ ਦਿੰਦੇ ਆ ਵੀ ਚਲੋ ਠੀਕ ਆ, ਜੀਵ ਬਾਣੀ ਨਾਲ ਤਾਂ ਜੁੜਦੇ ਪਏ ਆ, ਪਰ ਦੂਜੇ ਪਾਸੋਂ ਜੇ ਬ੍ਰਹਮ ਦੀ ਵਿਚਾਰ ਨਾਲ ਫਿਰ ਬਾਣੀ ਵਿਚਾਰ ਤਾਂ ਨਹੀਂ ਰਹੇ, ਉਹ ਤਾਂ ਇੱਕ ਬਾਣੀ ਨੂੰ ਵੀ ਇੱਕ ਆਪਾਂ ਲੋਭ ਲਾਲਚ ਵਿੱਚ ਹੀ ਪੜ੍ਹ ਰਹੇ ਆ।
ਹੂੰ
ਜਿਨ੍ਹਾਂ ਦਾ ਤਾਂ ਕੰਮ ਹੋ ਗਿਆ ਉਹਨਾਂ ਦਾ ਬੱਲੇ ਬੱਲੇ ਆ, ਇੰਟਰਵਿਊ ਦੇਤਾ ਜੀ ਮੇਰਾ ਆਹ ਕੰਮ ਬਣ ਗਿਆ, ਮੇਰਾ ਆਹ ਜਿਹਦਾ ਨਹੀਂ ਹੋਇਆ ਤੇ ਫਿਰ ਆਪਾਂ ਗੁਰੂ ਤੋਂ ਤਾਂ ਸੋਝੀ ਲੈ ਕੇ ਆਪਦੇ ਲੋਭ ਨੂੰ, ਕਾਮ ਨੂੰ ਖਤਮ ਕਰਨਾ ਸੀ ਵੀ ਸਾਨੂੰ ਵਾਰ-ਵਾਰ ਮੰਗਣ ਦੀ ਲੋੜ ਹੀ ਨਾ ਪਵੇ, ਅਸੀਂ ਤੁਹਾਡੇ ਹੋ ਜਾਈਏ।
ਬਿਲਕੁਲ। ਹੂੰ ਬਿਲਕੁਲ।
ਤੇ ਉਹ ਤਾਂ ਇੱਕ ਆਪਾਂ ਲੋਭ ਲਾਲਚ ਵਿੱਚ ਬਾਣੀ ਨੂੰ ਪੜ੍ਹ ਰਹੇ ਹਾਂ, ਸੱਚੇ ਪਾਤਸ਼ਾਹ ਜੀ ਦੇ ਮਿਲਾਪ ਲਈ ਤਾਂ ਨਹੀਂ ਨਾ ਪੜ੍ਹ ਰਹੇ।
ਹੂੰ
ਇਹੀ ਫਾਇਦਾ ਫਿਰ ਚੱਕਦੇ ਆ ਡੇਰਿਆਂ ਵਾਲੇ, ਆਹ ਪੀਰਾਂ, ਪੈਗੰਬਰਾਂ, ਦਰਗਾਹਾਂ ਵਾਲੇ।
ਹੂੰ ਹੂੰ ਕੋਈ ਕਹਿੰਦਾ ਮੈਂ ਗੁਲਾਮ ਆ ਜੀ, ਕੋਈ ਕਹਿੰਦਾ ਗੁਰੂ ਸਾਹਿਬ ਨੇ ਤਾਂ ਆਜ਼ਾਦ ਕੀਤਾ ਸਾਨੂੰ।
ਹਾਂਜੀ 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 ਹਾਂਜੀ। ਗੁਲਾਮ ਉਹ ਜਿਵੇਂ ਉਹ ਇਸਲਾਮ ਦੇ ਵਿੱਚੋਂ ਨਾਮ ਪੜ੍ਹਦੇ ਆ ਜੀ, ਉਹ ਵੀ ਹਾਂਜੀ ਹਾਂਜੀ, ਸ਼ਾਹ ਸਰਕਾਰ, ਸਾਈਂ ਸਰਕਾਰ, ਗੁਲਾਮ ਸਰਕਾਰ, ਇਹੋ ਜਿਹਾ ਕੋਈ ਕਰ ਲੈਂਦੇ ਆ ਜੀ।
ਹਾਂ, ਉਹ ਨਾਲ ਜੋੜ ਲੈਂਦੇ ਆ। ਹਾਂ
ਤੇ ਹੁਣ ਉੱਥੇ ਵੀ ਉਹ ਇਹੀ ਕਿਤੇ ਮਹਿੰਦੀਆਂ ਲਵਾਉਂਦੇ ਆ, ਤੁਸੀਂ ਦੇਖਿਆ ਹੋਣਾ ਕਈ ਬਾਬੇ ਜਿਸ ਤਰ੍ਹਾਂ ਉਹ ਝਾਂਜਰਾਂ ਵੀ ਪਾਈਆਂ, ਥੱਲੇ ਮਹਿੰਦੀ, ਚੂੜੀਆਂ ਪਾਉਂਦੇ ਆ, ਫੀਮੇਲ ਵਾਲਾ ਸ਼ਿੰਗਾਰ ਕਰਦੇ ਆ ਸਾਰਾ।
ਹਾਂ, ਝਾਂਜਰਾਂ ਪਾਈ ਫਿਰਦੇ ਆ। ਹੂੰ ਹਾਂ,
ਤੇ ਮਤਲਬ ਉਹ ਉੱਥੇ ਵੀ।
ਪਰ ਇਹ ਗੱਲ ਤਾਂ ਮੇਰੇ ਖਿਆਲ ਬਾਣੀ 'ਚ ਵੀ ਹੈ ਕਿ ਉਹ ਪਰਮਾਤਮਾ ਖਸਮ ਹੈ ਤੇ ਅਸੀਂ ਸਾਰੇ ਇਹ ਇਸ ਐਸਪੈਕਟ ਤੋਂ ਸਮਝਾਓ ਇਸ ਗੱਲ ਨੂੰ।
ਹਾਂਜੀ, ਹੁਣ ਦੇਖੋ ਪਰਮਾਤਮਾ ਜਿਹੜਾ ਉਹ ਪ੍ਰਕਾਸ਼ ਰੂਪ ਆ, ਗੁਰਬਾਣੀ ਕਹਿੰਦੀ ਇੱਕ ਓੰਕਾਰ, ਔਰ ਉਹਦੀ ਜਿਹੜੀ ਘਰ ਵਾਲੀ ਆ ਉਹ ਮਨ ਆ, ਤੇ ਮਨ ਵੀ ਸੂਖਸ਼ਮ ਆ ਤੇ ਪਰਮਾਤਮਾ ਵੀ ਸੂਖਸ਼ਮ ਆ, ਇਸ ਦੇਹੀ ਦਾ ਕੋਈ ਸੰਬੰਧ ਨਹੀਂ, ਸੰਬੰਧ ਨਹੀਂ।
ਹੂੰ ਹੂੰ ਕੋਈ ਸੰਬੰਧ ਨਹੀਂ ਹੈ ਕਿ ਮਹਿੰਦੀ ਲਾ ਲੇ ਕੋਈ ਬੰਦਾ ਜਾਂ ਝਾਂਜਰਾਂ ਪਾ ਲੇ ਤੇ ਉਹ ਕਵੇ ਕਿ ਮੈਂ ਉਹ ਮੇਰਾ ਖਸਮ ਹੈ ਤੇ ਮੈਂ ਉਹਦੀ।
ਹਾਂਜੀ ਹਾਂਜੀ ਹਾਂਜੀ। ਉਹ ਦੇਖੋ ਹੁਣ ਸ਼ਿੰਗਾਰ ਕਿਵੇਂ ਕਰਨਾ, ਮਹਾਰਾਜ ਕਹਿੰਦੇ ਭੈ ਕੀਆਂ ਦੇਹ ਸਲਾਈਆਂ ਨੈਣੀ ਭਾਵ ਕਾ ਕਰ ਸਿਗਾਰੋ, ਤਾਂ ਸੁਹਾਗਣ ਜਾਣੀਏ ਜਾਂ ਸਹੁ ਤਰੇ ਪਿਆਰੋ।
ਹੂੰ ਹੂੰ
ਜੇ ਤੂੰ ਭੈ ਦੀਆਂ ਮਾਲਕ ਤੋਂ ਭੌ ਦਾ ਪਾ ਕੇ ਡਰ ਉਹਦੇ ਤੋਂ ਮਾੜੇ ਕਰਮ ਕਰਨ ਤੋਂ, ਇਹੀ ਤੇਰਾ ਸੁਰਮਾ ਆ ਅਕਾਲ ਪੁਰਖ ਤੋਂ।
ਅਕਾਲ ਪੁਰਖ ਤੋਂ।
ਭੈ ਕੀਆਂ ਦੇ ਸਲਾਈਆਂ ਨੈਣੀ, ਫਿਰ ਕਹਿੰਦੇ ਹਮੇਸ਼ਾ ਉਹਦੇ ਭਾਵ ਦੇ ਵਿੱਚ ਰਹਿ, ਵੀ ਮੈਂ ਤੜਫਦਾ ਰਹਿ ਕੇ ਆਪ ਦਾ ਸਿਮਰਨ ਕਰ, ਸੰਤਾਂ ਸਾਧੂਆਂ ਦਾ ਸੰਗ ਕਰ, ਭਾਵ ਕਾ ਕਰ ਸਿਗਾਰੋ, ਫਿਰ ਤੂੰ ਸੁਹਾਗਣ ਬਣੂਗੀ ਜੇ ਤੇਰੇ ਉਹਦੇ ਆ ਕੇ ਤੇਰੀ ਸੇਜ ਦੇ ਉੱਪਰ ਉਹ ਦਰਸ਼ਨ ਦਊਗਾ।
ਹੂੰ
ਹੁਣ ਇਸ ਤਰ੍ਹਾਂ ਤਾਂ ਮਹਿੰਦੀ ਲਾ ਕੇ ਤੇ ਚੂੜੀਆਂ ਪਾ ਲਵੇ ਤੇ ਹੋਰ ਉਹ ਫਿਰ ਵਾਲ ਜੇ ਘੁਮਾ ਲਏ, ਐਂ ਕਰ ਲਿਆ।
ਹੂੰ
ਪਿੱਛੇ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੇ ਤਾਂ ਬੜੀ ਇੱਕ ਦਾਤ ਦਿੱਤੀ ਸੀਗੀ ਮਿਊਜ਼ਿਕ ਵਰਲਡ ਨੂੰ, ਪਰ ਉਹ ਮੈਨੂੰ ਨਹੀਂ ਸਮਝ ਆਉਂਦੀ, ਉਹ ਸਾਰਾ ਗੀਤ ਹੀ ਉਹਨਾਂ ਦੇ ਚੱਲਦੇ ਆ।
ਹਾਂ
ਉਹ ਸਵੇਰੀ ਕੈਸਟ ਜੀ ਲਾ ਲੈਂਦੇ ਆ। ਤੁਸੀਂ ਕਿਸੇ ਹੀ ਪਿੰਡ ਚੱਲ ਜਿਓ, ਸਾਡੇ ਪਿੰਡ ਵੀ ਆ, ਸਾਰੇ ਪਿੰਡ ਆ, ਸੋਭਾ ਵੀ, ਸਾਰੇ ਦਾਤਾਂ ਮਿਲਦੀਆਂ ਜੀ।
ਹਾਂ, ਬਿਲਕੁਲ। ਤਾਂ ਉਹ ਕਹਿੰਦੇ ਵੀ ਇਹੋ ਜਿਹੇ ਥਾਵਾਂ ਤੋਂ ਦਾਤਾਂ ਮਿਲਦੀਆਂ ਇੱਥੇ।
ਹਾਂਜੀ ਹਾਂਜੀ। ਉਹ ਫਿਰ ਉਹੀ law of attraction, law of energy ਚੱਲਦੀ ਆ ਕਿ ਵੈਸੇ ਤਾਂ ਜੀ ਦੇਖੋ ਇੱਕ ਵਿਧਾਨ ਵੀ ਬਣਿਆ ਹੁੰਦਾ, ਉਹ ਵਿਧਾਨ ਵਿੱਚ ਇੱਕ ਇਹ ਖੇਡ ਤਾਂ ਸਾਰੀ ਮਾਇਆ ਦੀ ਉਹ ਆ ਕਿ 10 ਜੇ ਜਾਣਗੇ ਤੇ 10 ਦੇ ਵਿੱਚ ਕੋਈ ਡਾਕਟਰ ਵੀ ਤੁਸੀਂ ਲੈ ਲਓ, ਆਮ ਆਪਣੇ ਪਿੰਡਾਂ ਵਿੱਚ ਨੀਮ ਹਕੀਮ ਹੁੰਦੇ ਆ, ਕੋਈ ਸ਼ੂਗਰ ਦੀ ਦਵਾਈ ਦਿੰਦਾ, ਕੋਈ ਗੋਡਿਆਂ ਦੀ ਦਿੰਦਾ, ਤੇ ਉਹਦੇ ਵਿੱਚੋਂ ਵੀ ਜੇ 40 ਆਏ ਤੇ 10-15 ਨੂੰ ਆਰਾਮ ਆਉਣਾ ਹੀ ਆਉਣਾ ਆ।
ਆਉਣਾ ਹੀ ਆਉਣਾ।
ਇਹ ਤਾਂ ਇੱਕ ਖੇਡ ਜੀ ਆ, ਪਰ ਇੱਕ ਇੰਡੀਆ ਦੇ ਵਿੱਚ ਹੀ ਇਹ ਜ਼ਿਆਦਾ ਆ ਵੀ ਜਿਹਦੇ ਵਿੱਚ ਅੰਬੈਸੀ ਉੱਪਰ, ਆਪਦੀ ਸਟੱਡੀ ਉੱਪਰ, ਆਪਦੇ ਪ੍ਰੋਫੈਸ਼ਨ ਉੱਪਰ ਨਹੀਂ ਧਿਆਨ ਦਿੱਤਾ ਜਾਂਦਾ।
ਹੂੰ
ਤੁਸੀਂ ਦੇਖੋ ਵੀਜ਼ਾ ਅੰਬੈਸੀ ਨੇ ਲਾਉਣਾ ਤੇ ਸਾਈਨ ਉਹ ਬਾਬੇ ਦੇ ਕਰਾਉਂਦੇ ਆ ਜਾ ਕੇ, ਉਹ ਕੋਈ ਅੰਬੈਸਡਰ ਥੋੜ੍ਹੀ ਨਾ ਆ।
ਹੂੰ ਹਾਂ
ਤੇ ਉਹ ਕੈਨੇਡਾ ਜਾਂ ਅੱਜ ਕੱਲ੍ਹ ਤਾਂ ਉਹ ਵੀਜ਼ੇ ਹੋਰ ਬਥੇਰੇ ਖੁੱਲ੍ਹੇ ਹੋਏ ਆ ਤੇ ਉਹ ਉੱਥੋਂ ਮਿਲੀ ਜਾਂਦਾ, ਬਟ ਉਹਨੂੰ ਕਿਵੇਂ ਜੋੜ ਦਿੱਤਾ ਜਾਂਦਾ।
ਹੂੰ।
ਸਾਡੇ ਇੰਡੀਆ 'ਚ ਬਹੁਤ ਪ੍ਰਚਾਰ ਆ।
ਇੱਕ ਇਸ ਤੋਂ ਅਲੱਗਾ ਇੱਕ ਸਵਾਲ ਕਰਨਾ ਚਾਹੁੰਦਾ, ਮੇਰੇ ਜ਼ਿਹਨ 'ਚ ਆ ਰਿਹਾ ਸੀ ਬਹੁਤ ਦੇਰ ਦਾ, ਕਿ ਅਕਸਰ ਇਹ ਗੱਲ ਹੁੰਦੀ ਹੈ ਕਿ ਉਸ ਪਰਮਾਤਮਾ ਦੀ ਰਜ਼ਾ ਬਿਨਾਂ ਪੱਤਾ ਵੀ ਨਹੀਂ ਹਿਲਦਾ, ਫਿਰ ਬੰਦਾ ਆਪਦੇ ਕਰਮਾਂ ਦਾ ਆਪ ਜ਼ਿੰਮੇਦਾਰ ਕਿਵੇਂ ਹੈ?
ਹਾਂਜੀ ਹਾਂਜੀ
ਜਿਹੜੇ ਸਵਾਲ ਕਰਨ ਵਾਲੇ ਉਹ ਇਹ ਸਵਾਲ ਕਰਦੇ ਆ ਕਿ ਜੇ ਸਭ ਕੁਝ ਪਰਮਾਤਮਾ ਤੈਅ ਕਰ ਰਿਹਾ, ਫਿਰ ਜੋ ਬੰਦਾ ਕਰਮ ਕਰ ਰਿਹਾ ਉਹ ਵੀ ਪਰਮਾਤਮਾ ਦੇ ਤੈਅ ਕੀਤੇ ਹੋਏ ਹੈ।
ਹਾਂਜੀ ਹਾਂਜੀ। ਇਹਦੇ ਵਿੱਚ ਜੀਵ ਇਸ ਤਰ੍ਹਾਂ ਫਸਦਾ ਦੇਖੋ ਕਿ ਪਾਪ ਪੁੰਨ ਦਾ ਜਿੰਨਾ ਵੀ ਕਰਮ ਆ, ਇਹ ਸਾਰਾ ਵਰਤਾਰਾ ਜੋ ਕਰਮ ਦਾ ਚੱਲਦਾ, ਇਹਦੀ ਡਿਊਟੀ ਮਾਇਆ ਦੀ ਲੱਗੀ ਹੋਈ ਆ।
ਹੂੰ
ਮਹਾਰਾਜ ਕਹਿੰਦੇ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਈ ਦੀ ਬਾਣ, ਜਿਵ ਤਿਸ ਭਾਵੈ ਤਿਵੈ ਚਲਾਵੈ। ਮਾਇਆ ਕਾਲ ਇਹ ਸਾਰਾ ਖੇਲ ਕਰ ਰਿਹਾ।
ਹੂੰ
ਮਨ ਜਿਹੜਾ ਆ, ਗੁਰਬਾਣੀ ਕਹਿੰਦੀ ਆ, ਉਹ ਇਸ ਦੇਸ਼ ਦਾ ਰਹਿਣ ਵਾਲਾ ਨਹੀਂ। ਆਪਾਂ ਹੁਣ ਸਰੀਰ 'ਚ 50 60 70 ਸਾਲ ਰਹਿਣਾ, ਵਾਪਸ ਸੱਚਖੰਡ ਦੇ ਵਿੱਚ ਜਾਂਦਾ ਮਨ, ਜਿਹਨੂੰ ਆਪਾਂ ਪਰਲੋਕ ਕਹਿ ਦਿੱਤਾ ਬਾਣੀ ਨੇ, ਥਿਰ ਘਰ ਕਹਿ ਦਿੱਤਾ, ਅਵਿਨਾਸ਼ੀ ਨਗਰ ਕਹਿ ਦਿੱਤਾ।
ਹੂੰ
ਮਨ ਜਦੋਂ ਇੱਥੇ ਆਉਂਦਾ, ਜਦੋਂ ਇੱਥੇ ਆ ਕੇ ਚਾਹੇ ਉਹ ਪੁੰਨ ਵਿੱਚ ਰੁੱਝ ਜਾਵੇ ਵੀ ਉਹ ਪੁੰਨ ਕਰਨ ਲੱਗ ਗਿਆ, ਚਾਹੇ ਉਹ ਪਾਪ ਕਰਨ ਲੱਗ ਗਿਆ, ਜੇ ਉਹ ਵਾਪਸ ਇਸ ਦੇਹੀ ਦੇ ਵਿੱਚ ਉਹ ਸੱਚ ਦੀ ਜੋਤ ਨੂੰ, ਨਾਮ ਨੂੰ ਭੁੱਲ ਗਿਆ, ਇਸ ਦੇਹੀ ਚੋਂ ਨਿਕਲ ਕੇ ਜਾਣਾ ਕਿਵੇਂ ਸੀਗਾ ਘਰ ਜਿੱਥੋਂ ਆਇਆ, ਧੁਰੇ ਨੂੰ ਭੁੱਲ ਜਾਂਦਾ, ਤਾਂ ਉਹ ਪਾਪੀ ਉਹ ਆ।
ਹੂੰ ਹੂੰ ਹੂੰ
ਮਹਾਰਾਜ ਕਹਿੰਦੇ ਵੀ ਜੇ ਪੁੰਨਾਂ ਦਾ ਕਹਿਣਾ ਨਾ ਵੀ ਪੁੰਨ ਮੈਂ ਬਹੁਤ ਕਰਦਾ, ਤੇ ਕਹਿੰਦੇ ਰੁੱਖ ਨੂੰ ਦੇਖ, ਉਹ ਛਾਂ ਵੀ ਦਿੰਦਾ, ਉਹ ਫਲ ਵੀ ਦਿੰਦਾ, ਉਹ ਤੇਰੇ ਤੋਂ ਕੁਛ ਲੈਂਦਾ ਵੀ ਨਹੀਂ, ਉਹ ਸੂਰਜ ਤੋਂ ਲਵੇ ਥੱਲੋਂ ਪਾਣੀ ਖਿੱਚੇ ਤੇ ਸਾਰੀ ਉਮਰ ਉਹ ਕਿੰਨਾ ਪੁੰਨ ਕੱਟਦਾ ਪਿਆ, ਤੇ ਤੈਂ ਤੂੰ ਥੋੜ੍ਹੇ ਜਿਹੇ ਕੇਲੇ ਫਰੂਟ ਵੰਡ ਕੇ ਕਹਿੰਦਾ ਵੀ ਮੇਰੇ ਵਰਗਾ ਪੁੰਨ ਹੀ ਨਹੀਂ ਹੈਗਾ।
ਹੂੰ ਹੂੰ
ਸਮੁੰਦਰ ਕਿੰਨਾ ਪਾਣੀ ਦੇ ਰਹੇ ਆ, ਧਰਤੀ ਕਿੰਨੇ ਥੱਲੋਂ ਪਾਣੀ ਦੇ ਰਹੀ। ਪੁੰਨ ਦਾਨ ਤਾਂ ਸਾਰੀ ਕੁਦਰਤ ਦਾ ਇੱਕ ਗੁਣ ਆ।
ਹੂੰ
ਪੰਛੀਆਂ ਨੂੰ ਦੇਖੋ ਕਿੰਨੀ ਸਾਦਗੀ 'ਚ ਰਹਿੰਦੇ ਆ, ਜੋ ਕੀੜੀਆਂ ਦਾ, ਚਿੜੀਆਂ ਦਾ ਅੱਜ ਤੋਂ 10,000 ਸਾਲ ਪਹਿਲੋਂ ਆਲ੍ਹਣਾ ਖੁੱਡਾਂ ਸੀ, ਉਹੀ ਅੱਜ ਨੇ। ਉਹਨਾਂ ਕੋਈ ਡਿਵੈਲਪਮੈਂਟ ਨਹੀਂ, ਨਾ ਉਹ ਕੋਈ ਕੱਪੜਾ ਪਾਉਂਦੇ ਆ, ਨਾ ਉਹ ਕਦੇ ਕੋਈ ਗਰਮੀ ਸਰਦੀ ਲਈ ਪ੍ਰੋਟੈਸਟ ਕਰਦੇ ਆ, ਨਾ ਉਹ ਕੋਈ ਰੌਲਾ ਪਾਉਂਦੇ ਆ, ਉਹ ਵਿਧਾਨ 'ਚ ਚੱਲਦੇ ਆ। ਮਹਾਰਾਜ ਕਹਿੰਦੇ ਇਹਨਾਂ ਚੀਜ਼ਾਂ ਨਾਲ ਨਹੀਂ ਬੰਦਾ ਨਿਕਲਦਾ। ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੇ ਜਾਈ। ਪੁੰਨ ਦਾਨ ਤਾਂ ਅਸੀਂ ਤਾਂ ਕਰਨਾ ਕਿ ਸੁਸਾਇਟੀ ਦਾ ਇੱਕ ਕਲਚਰ, ਇੱਕ ਸਿਸਟਮ ਵਧੀਆ ਰਹੇ, ਵੀ ਜੇ ਮੇਰੇ ਕੋਲ ਜ਼ਿਆਦੇ ਆ ਤੇ ਆਪਾਂ ਦੂਸਰੇ ਨੂੰ ਦੇਤਾ, ਕਿਸੇ ਨੂੰ ਭੁੱਖੇ ਨੂੰ ਦੇਖਿਆ, ਬੇਘਰੇ ਨੂੰ ਦੇਖਿਆ ਤੇ ਆਪਾਂ ਦੇਤਾ, ਉਹ ਤਾਂ ਇੱਕ ਸਾਡੀ ਇਨਸਾਨੀਅਤ ਆ। ਰੱਬ ਇਹਨਾਂ ਤੋਂ ਪ੍ਰਭਾਵਿਤ ਨਹੀਂ ਹੁੰਦਾ। ਪਰਮੇਸ਼ਰ ਕਹਿੰਦੇ ਆ ਕਿ ਪੁੰਨ ਦਾਨ ਤੋਂ ਉੱਪਰ ਉੱਠ ਕੇ ਜੇ ਤੂੰ ਨਾਮ ਧਿਆਏਂਗਾ ਤਾਂ ਤੂੰ ਮੰਨਿਆ ਜਾਏਗਾ। ਜੇ ਤੈਂ ਕਵੇਂ ਵੀ ਮੈਂ ਹੁਣ ਇੱਥੇ ਪੁੰਨ ਹੀ ਕਰੀ ਜਾ ਰਿਹਾ, ਪਾਪ ਹੀ ਕਰੀ ਜਾ ਰਿਹਾ, ਇੱਥੇ ਤਾਂ ਪੁੰਨੀ ਵੀ ਫਸੇ ਹੋਏ ਆ ਤੇ ਪਾਪੀ ਵੀ ਫਸੇ ਹੋਏ ਆ, ਤੇ ਇੱਥੇ ਅਨਾੜੀ ਬਾਬੇ ਵੀ ਫਸੇ ਹੋਏ ਆ, ਤੇ ਇੱਥੇ ਸਾਰੇ ਸਮਗਲਰ ਵੀ ਫਸੇ ਹੋਏ ਆ, ਇੱਥੇ ਤਾਂ ਫਿਰ ਵਾਰ-ਵਾਰ ਜਨਮ ਮਰਨ ਜਨਮ ਮਰਨ ਚੱਲੀ ਜਾਊਗਾ।
ਹੂੰ।
ਮਹਾਰਾਜ ਕਹਿੰਦੇ ਉਦੋਂ ਮੈਂ ਤੈਨੂੰ ਬਚਾਉਣਾ ਜਦੋਂ ਤੂੰ ਨਾਮ ਦੇ ਨਾਲ ਜੁੜ ਜਾਣਾ, ਫਿਰ ਮੈਂ ਤੈਨੂੰ ਇਹ ਸਾਰੇ ਭਵਜਲ ਦੇ ਵਿੱਚੋਂ ਹੀ ਬਾਹਰ ਕੱਢ ਲੈਣਾ, ਜਨਮ ਮਰਨ ਦੀ ਖੇਡ ਚੋਂ ਹੀ ਬਾਹਰ ਕੱਢ ਲੈਣਾ।
ਫਿਰ ਕਿੱਥੇ ਚਲਾ ਜਾਂਦਾ ਬੰਦਾ?
ਐਸੀ ਸਟੇਟ ਜਿਹਦੇ ਵਿੱਚ ਜਿਹਨੂੰ ਆਪਾਂ ਸੱਚਖੰਡ ਕਹਿੰਦੇ ਆ, ਉੱਥੇ ਸਾਡੇ ਮਨ ਦਾ ਸਿਰਫ ਇੱਕ ਆਕਾਰ ਫੇਸ ਦਿਖਦਾ ਆ, ਨਾ ਉਹ ਨਰ ਹੁੰਦਾ ਨਾ ਮਾਦਾ ਹੁੰਦਾ। ਉਹ ਜੋਤ ਜਿਹਨੂੰ ਆਪਾਂ ਕਹਿੰਦੇ ਆ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਉਹ ਸੰਪੂਰਨ ਹੋ ਜਾਂਦਾ ਜੋਤ ਵਿੱਚ ਜਾ ਕੇ ਵਾਸ।
ਹੂੰ।
ਉਹਨੂੰ ਕੋਈ ਦੁਬਾਰੇ ਇਹੋ ਜਿਹਾ ਕੱਪੜਾ, ਕੋਈ 84 ਲੱਖ ਜੂਨ ਦਾ, ਮਨੁੱਖ ਦਾ, ਅਮੀਰ ਗਰੀਬ ਦਾ ਕੱਪੜਾ ਨਹੀਂ ਦਿੱਤਾ ਜਾਂਦਾ। ਉਹੀ ਇੱਕ ਉਹਦੇ ਵਿੱਚ ਆ। ਬਾਕੀ ਚਾਹੇ ਜਿੰਨੇ ਮਰਜ਼ੀ ਹੋਣ, ਆਪਾਂ ਪੜ੍ਹਦੇ ਹਾਂ ਜੀ, ਜੇ ਜੁਗ ਚਾਰ ਯਾਰ ਜਾਂ ਹੋਰ ਦਸੂਣੀ ਹੋਏ, ਨੌ ਖੰਡਾਂ ਵਿੱਚ ਰਾਜ ਚੱਲਦਾ ਹੋਵੇ, 40 ਯੁੱਗ ਉਮਰ ਜਿਉਂਦਾ ਹੋਵੇ, ਸਵੇਰੇ ਉੱਠਦੇ ਨੂੰ ਹੀ ਸਾਰੇ ਸਲਾਮ ਮਾਰਦੇ ਹੋਣ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੈ, ਜੇ ਤਿਸ ਨਦਰ ਨਾ ਆਵੀ ਤਾਂ ਬਾਤ ਨਾ ਪੁੱਛੈ, ਕਿ ਤੇਰੀ ਕਿਸੇ ਨੇ ਦਰਗਾਹ 'ਚ ਬਾਤ ਨਹੀਂ ਪੁੱਛਣੀ, ਇੰਨੀ ਸੋਭਾ ਹੁੰਦਿਆਂ ਵੀ।